ਸਾਡੇ ਮਾਨਯੋਗ ਆਈਜੀ ਫਰੀਦਕੋਟ ਰੇਂਜ ਤੇ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਸ੍ਰੀ ਭਗੀਰਥ ਮੀਨਾ ਜੀ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਸ੍ਰੀ ਮੁਕਤਸਰ ਸਾਹਿਬ ਨੂੰ ਇੱਕ ਸਫਲਤਾ ਮਿਲੀ ਹੈ ਤੇ ਉਹਨਾਂ ਨੇ 6 ਮੋਟਰਸਾਈਕਲ ਬਰਾਮਦ ਕੀਤੇ ਆ। ਸਭ ਤੋਂ ਪਹਿਲਾਂ ਦਿਲਬਾਗ ਸਿੰਘ ਏਐਸਆਈ ਕੋਲੇ ਇਨਫੋਰਮੇਸ਼ਨ ਆਈ ਵੀ ਇਹ ਜਿਹੜਾ ਲਵਪ੍ਰੀਤ ਸਿੰਘ ਹੈ ਅਤੇ ਰਾਜਦੀਪ ਸਿੰਘ ਹੈ, ਇਹ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਹੈ ਤੇ ਚੋਰੀ ਕਰਕੇ ਅੱਗੇ ਵੇਚਦੇ ਆ। ਤੇ ਉਹਨੇ ਪੁਲਿਸ ਸੂਆ ਜਿਹੜਾ ਕੋਟਲੀ ਰੋਡ ਤੇ ਨਾਕਾਬੰਦੀ ਕੀਤੀ। ਨਾਕਾਬੰਦੀ ਦੌਰਾਨ ਇਹਨਾਂ ਨੂੰ ਚੋਰੀ ਕੀਤੇ ਹੋਏ ਦੋ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਗਿਆ। ਦੌਰਾਨੇ ਪੁੱਛਗਿੱਛ ਇਹਨਾਂ ਨੇ ਚਾਰ ਮੋਟਰਸਾਈਕਲ ਹੋਰ ਰਿਕਵਰ ਕੀਤੇ ਤੇ ਇਹਨਾਂ ਦਾ ਇੱਕ ਸਾਥੀ ਹੋਰ ਜਿਹੜਾ ਨੰਦੀ ਉਰਫ ਹੈਗਾ ਹੈ, ਉਹਨੂੰ ਵੀ ਕਾਬੂ ਕਰ ਲਿਆ। ਤਿੰਨ ਟੋਟਲ ਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਕੋਲੋਂ 6 ਮੋਟਰਸਾਈਕਲ ਬਰਾਮਦ ਹੋਏ ਨੇ।
ਜੀ ਸਰ, ਇਹਨਾਂ ਤੇ ਕੋਈ ਪਹਿਲੇ ਵੀ ਮੁਕੱਦਮੇ ਦਰਜ ਨੇ?
ਹਾਂ, ਜਿਹੜਾ ਦੋਸ਼ੀ ਰਾਜਦੀਪ ਪੁੱਤਰ ਅਜੈਬ ਸਿੰਘ ਹੈ, ਇਹ ਤੇ ਸਿਟੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਖੋਹ ਦਾ ਤੇ ਤਿੰਨ ਚੋਰੀ ਦੇ ਮੁਕੱਦਮੇ ਦਰਜ ਨੇ ਤੇ ਜਿਹੜਾ ਨੰਦੀ ਉਰਫ ਥਾਮਸ ਹੈ, ਇਹਦੇ ਵੀ ਤਿੰਨ ਮੁਕੱਦਮੇ ਚੋਰੀ ਦੇ ਸ੍ਰੀ ਮੁਕਤਸਰ ਸਾਹਿਬ ਥਾਣੇ ਦੇ ਵਿੱਚ ਹੀ ਦਰਜ ਹਨ। ਹਾਂ, ਇਹਨਾਂ ਦਾ ਰਿਮਾਂਡ ਲੈ ਕੇ ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਵੀ ਬਰਾਮਦਗੀ ਹੋ ਸਕਦੀ ਹੈ।